ਪੱਕੇ ਕਰੋ, ਪੱਕੇ ਕਰੋ। ਹੱਕ ਲਵਾਂਗੇ ਅੱਗੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਹੱਕ ਲਵਾਂਗੇ ਅੱਗੇ ਨਾਲ, ਲੋੜ ਪਈ ਤਾਂ ਜੁੱਤੀ ਨਾਲ। ਸਰਕਾਰ
ਚਾਹ ਲੰਗਰ ਛਕ ਲਓ, 11 ਵਜੇ ਤੱਕ ਚਾਲੂ ਕਰ।
ਪੱਕੇ ਕਰੋ, ਪੱਕੇ ਕਰੋ, ਪੱਕੇ ਕਰੋ।
ਮੈਂ ਜਗਤਾਰ ਸਿੰਘ, ਸੂਬਾ ਜੁਆਇੰਟ ਸਕੱਤਰ, Punjab Roadways Punbus PRTC contract worker union 25/11। ਅੱਜ ਸਾਡਾ ਜਿੰਨੀਆਂ ਵੀ ਜਿੱਥੇ ਜਿੱਥੇ ਵੀ ਜਿਮਨੀਆਂ ਚੋਣਾਂ ਹੋ ਰਹੀਆਂ ਨੇ, ਅੱਜ ਸਾਡਾ ਸਾਰੇ ਹੀ ਉਹਨਾਂ ਹਲਕਿਆਂ ਦੇ ਵਿੱਚ ਰੋਸ ਮਾਰਚ ਹੈ, ਕਿਉਂਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਸਰਕਾਰ ਨੇ ਮੰਨ ਕੇ ਵੀ ਲਾਗੂ ਨਹੀਂ ਕੀਤੀਆਂ, ਜਿਸ ਦੇ ਸਬੰਧ ਦੇ ਵਿੱਚ ਅਸੀਂ ਵਾਰ-ਵਾਰ ਨੋਟਿਸ ਦੇ ਕੇ ਪ੍ਰੋਗਰਾਮ ਕਰਦੇ ਵੀ ਆ ਰਹੇ ਹਾਂ, ਪਰ ਸਰਕਾਰ ਉਹਨਾਂ ਮੰਗਾਂ ਤੋਂ ਸਾਡੀ ਭੱਜਦੀ ਨਜ਼ਰ ਆ ਰਹੀ ਆ, ਜਿਸ ਕਰਕੇ ਅੱਜ ਅਸੀਂ ਆਪਦਾ ਰੋਸ ਮਾਰਚ ਕਰ ਰਹੇ ਹਾਂ।
ਪ੍ਰਧਾਨ ਜੀ, ਕੀ ਮੰਗਾਂ ਮੇਨ?
ਮੇਨ ਮੰਗਾਂ ਸਾਡੀਆਂ ਇਹੀ ਨੇ ਵੀ ਸਾਡੇ ਜਿਹੜੇ ਵਿਭਾਗ ਨੇ, ਇਹਨਾਂ ਦੇ ਵਿੱਚ ਜਿਹੜੇ ਕੱਚੇ ਮੁਲਾਜ਼ਮ ਨੇ ਇਹਨਾਂ ਨੂੰ ਰੈਗੂਲਰ ਕੀਤਾ ਜਾਵੇ, ਤਨਖਾਹ ਦੀ ਇਕਸਾਰਤਾ ਕੀਤੀ ਜਾਵੇ, ਨਵੀਆਂ ਬੱਸਾਂ ਪਾਈਆਂ ਜਾਣ, ਕਿਉਂਕਿ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਲਗਭਗ ਜਿੰਨੀ ਆਬਾਦੀ ਆ ਉਸ ਆਬਾਦੀ ਦੇ ਮੁਤਾਬਕ 10,000 ਬੱਸ ਪਾਈ ਜਾਵੇ, ਕਿਉਂਕਿ ਆਬਾਦੀ ਵਾਧਾ ਦੇ ਬੱਸਾਂ ਲਗਭਗ ਸਾਡੇ ਕੋਲ ਸਾਰੀਆਂ ਹੀ 2000 ਬੱਸ ਆ, ਜਿਸ ਦੇ ਨਾਲ ਦਿੱਕਤ ਆਉਂਦੀ ਆ, ਸਵਾਰੀ ਗੱਡੀਆਂ ਭਰੀਆਂ ਰਹਿਣ ਕਰਕੇ ਸਵਾਰੀ ਡਿੱਗਦੀ ਆ ਅੱਡਿਆਂ ਦੇ ਵਿੱਚ, ਕੋਈ ਗਾਲਾਂ ਕੱਢਦਾ, ਕੋਈ ਕਿਵੇਂ। ਉਹ ਚੀਜ਼ ਦੀ ਸਾਡੀ ਮੰਗ ਆ ਵੀ ਵਿਭਾਗ ਮੁਲਾਜ਼ਮਾਂ ਨੂੰ ਰੈਗੂਲਰ ਕੀਤਾ ਜਾਵੇ ਤੇ ਨਵੀਆਂ ਬੱਸਾਂ ਪਾਈਆਂ ਜਾਣ, ਤਨਖਾਹ ਦੀ ਇਕਸਾਰਤਾ ਕੀਤੀ ਜਾਵੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਅਜਿਹੀ ਪਾਲਿਸੀ ਹੋਵੇ ਕਿ ਵਿਭਾਗ ਦੇ ਵਿੱਚ ਜਿਹੜਾ ਵਿਭਾਗ ਉੱਚ ਪੱਧਰ ਤੇ ਆਪਣੀ ਸੇਵਾ ਨਿਭਾ ਸਕੇ।
ਮੈਂ ਸ਼ਮਸ਼ੇਰ ਸਿੰਘ, ਸੂਬਾ ਜਨਰਲ ਸਕੱਤਰ, Punjab Roadways Punbus PRTC contract worker union Punjab. ਅੱਜ ਅਸੀਂ ਵੱਖ-ਵੱਖ ਡਿਪੂਆਂ ਤੋਂ ਆ ਕੇ ਜਿਹੜਾ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਸਰਕਾਰ ਦੇ ਵਿਰੁੱਧ, ਕਿਉਂਕਿ ਲੰਬੇ ਸਮੇਂ ਤੋਂ ਸਰਕਾਰ ਜਦੋਂ ਸੱਤਾ 'ਚ ਆਈ ਹੈ ਤੇ ਸਾਡੇ ਜਿਹੜੇ ਵਾਅਦੇ ਕੀਤੇ ਸੀ ਸਰਕਾਰ ਨੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ, ਠੇਕੇਦਾਰੀ ਪ੍ਰਥਾ ਨੂੰ ਖਤਮ ਕਰਨਾ, ਵਿਭਾਗ 'ਚ ਨਵੀਆਂ ਬੱਸਾਂ ਪਾਉਣਾ ਤੇ ਨਿੱਜੀਕਰਨ ਨੂੰ ਬੰਦ ਕਰਨਾ, ਉਹ ਲਗਾਤਾਰ ਜਿਹੜਾ ਇਹ ਸਰਕਾਰ 'ਚ ਵੱਧ ਹੋ ਰਿਹਾ ਤੇ ਜਿਹਦੇ ਰੋਸ ਵਜੋਂ ਅਸੀਂ ਲਗਾਤਾਰ ਸੰਘਰਸ਼ ਕਰਦੇ ਆ ਰਹੇ ਹਾਂ, ਜਿਹਦੇ 'ਚ ਪਿਛਲੇ ਸਮੇਂ ਸਾਡੀਆਂ ਮੀਟਿੰਗਾਂ ਵੀ ਹੋਈਆਂ। ਸੋ 1 ਜੁਲਾਈ 2024 ਨੂੰ ਮਾਨਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਹਦੀਆਂ ਸਾਡੀਆਂ ਮੰਗਾਂ ਨੂੰ ਹੱਲ ਕਰਨ ਲਈ ਇੱਕ ਕਮੇਟੀ ਗਠਿਤ ਕੀਤੀ ਗਈ ਸੀ, ਜਿਹਦੇ 'ਚ ਇੱਕ ਮਹੀਨੇ ਦਾ ਸਮਾਂ ਲਿਆ ਸੀ ਕਿ ਕੱਚੇ ਮੁਲਾਜ਼ਮਾਂ ਨੂੰ ਸਰਵਿਸ ਰੂਲਾਂ ਤਹਿਤ ਪੱਕਾ ਕੀਤਾ ਜਾਊਗਾ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਊਗੀ। ਪਰ ਕਿਤੇ ਨਾ ਕਿਤੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਸਾਡੀਆਂ ਮੰਗਾਂ ਨੂੰ ਉਲਝਾਇਆ ਜਾ ਰਿਹਾ ਵਾ ਤੇ ਲਗਾਤਾਰ ਨਜ਼ਰਅੰਦਾਜ਼ ਕੀਤਾ ਜਾ ਰਿਹਾ, ਕਿਉਂਕਿ ਨਾਲ ਦੀਆਂ ਸਟੇਟਾਂ ਦੇ ਵਿੱਚ ਵੀ ਮੁਲਾਜ਼ਮ ਪੱਕੇ ਵੀ ਹੋ ਰਹੇ ਆ, ਵਿਭਾਗਾਂ ਦੇ ਵਿੱਚ ਬੱਸਾਂ ਵੀ ਪੈ ਰਹੀਆਂ, ਪਰ ਸਾਡੇ ਪੰਜਾਬ 'ਚ ਜਿਹੜੀ ਭਗਤ ਸਿੰਘ ਦੇ ਨਾਂ ਤੇ ਆਈ ਸੱਤਾ 'ਚ ਸਰਕਾਰ, ਉਹ ਲਗਾਤਾਰ ਨਿੱਜੀਕਰਨ ਕਰਨ ਵਾਲੇ ਪਾਸੇ ਨੂੰ ਜਾ ਰਹੀ ਆ, ਜਿਹਦੇ ਨਾਲ ਸਿੱਧੇ ਤੌਰ ਤੇ ਜੇਕਰ ਇਹ ਸਰਕਾਰ ਨੇ ਇਸੇ ਤਰੀਕੇ ਨਾਲ ਹੀ ਚੱਲੀ ਤੇ ਭਵਿੱਖ ਦੇ ਵਿੱਚ ਮੈਨੂੰ ਲੱਗਦਾ ਕਿ ਸਰਕਾਰੀ ਵਿਭਾਗ ਵੀ ਖਤਮ ਹੋ ਜਾਣਗੇ ਤੇ ਜਿਹੜੇ ਨੌਜਵਾਨ ਆ ਉਹ ਵੀ ਕਿਤੇ ਨਾ ਦਿਹਾੜੀਆਂ ਕਰਨ ਨੂੰ ਮਜਬੂਰ ਹੋ ਜਾਣਗੇ ਜਾਂ ਬਾਹਰਲੇ ਮੁਲਕਾਂ ਨੂੰ ਜਾਣ ਵਾਸਤੇ ਮਜਬੂਰ ਹੋਣਗੇ।
ਮੇਰਾ ਨਾਮ ਸੁਖਪਾਲ ਸਿੰਘ ਜੀ, ਪੀਆਰਟੀਸੀ ਬਰਨਾਲਾ ਡਿਪੂ ਜਨਰਲ ਸੈਕਟਰੀ। ਅੱਜ ਸਾਡਾ ਜਿਹੜਾ ਇਹ ਰੋਸ ਮਾਰਚ ਹੈਗਾ, ਇਹ ਆਮ ਆਦਮੀ ਜਿਹੜੀ ਸਰਕਾਰ ਹੈਗੀ, ਇਹ ਹੋਂਦ ਚ ਆਈ ਸੀ ਕਿ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਪਰ ਹਜੇ ਤੱਕ ਇਹਨਾਂ ਨੇ ਸਾਡੇ ਡਿਪਾਰਟਮੈਂਟ ਦੇ ਵਿੱਚ ਇੱਕ ਵੀ ਮੁਲਾਜ਼ਮ ਪੱਕਾ ਕੀਤਾ, ਨਾ ਹੀ ਕੋਈ ਨਵੀਂ ਬੱਸ ਪਾਈ ਹੈਗੀ।
ਆ ਸਾਡਾ ਜਿਹੜਾ ਰੋਸ ਮਾਰਚ ਆ, ਉਹ ਜੋ ਚਾਰੇ ਜ਼ਿਮਨੀ ਚੋਣਾਂ ਨੇਗੀਆਂ ਪੰਜਾਬ ਦੇ ਵਿੱਚ, ਉਹ ਚਾਰੇ ਜਗ੍ਹਾ ਤੇ 27 ਦੇ 27 ਡਿਪੂ ਵੱਲੋਂ ਕੀਤਾ ਜਾ ਰਿਹਾ ਹੈਗਾ। ਸਾਡੇ ਅੱਜ ਬਰਨਾਲਾ ਦੇ ਵਿੱਚ PRTC Chandigarh, Punbus Chandigarh, Patiala, Patiala head office, Sangrur, Budhlada, ਲੁਧਿਆਣੇ ਦੋਨੋਂ ਡਿਪੂ, ਉਹ ਇੱਥੇ ਸਾਰੇ ਸਾਡੇ ਵਰਕਰ ਜੋ ਰੋਸ ਮਾਰਚ ਕਰਨ ਵਾਸਤੇ ਆਏ ਨੇ। ਅੱਜ ਅਸੀਂ ਕਾਲੇ ਝੰਡੇ ਲੈ ਕੇ ਤੇ ਕਾਲੀਆਂ ਪੱਟੀਆਂ ਲੈ ਕੇ ਇਹ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਾਂਗੇ, ਕਿਉਂਕਿ ਸਰਕਾਰ ਨੇ ਜਿਹੜਾ ਸਾਡੀਆਂ ਮੰਨੀਆਂ ਹੋਈਆਂ ਮੰਗਾਂ ਸੀ, ਜੋ ਸਾਡੀ ਕਮੇਟੀ ਬਣੀ ਸੀਗੀ, ਸਬ ਕਮੇਟੀ ਬਣ ਕੇ ਰਿਪੋਰਟ ਤਿਆਰ ਹੋ ਗਈ ਸੀ ਮੁਲਾਜ਼ਮਾਂ ਨੂੰ ਪੱਕੇ ਕਰਨ ਵਾਸਤੇ, ਉਹ ਜੋ ਟਰਾਂਸਪੋਰਟ ਮੰਤਰੀ ਹੈਗਾ ਉਹ ਕਿਤੇ ਨਾ ਕਿਤੇ ਪਤਾ ਨਹੀਂ ਕਿਉਂ ਆਨਾਕਾਨੀ ਕਰ ਰਹੇ ਨੇ ਕਿ ਪਿਛਲੇ ਮੀਟਿੰਗਾਂ ਦੇ ਵਿੱਚ ਉਹਨਾਂ ਨੇ ਸਾਨੂੰ ਕੁਛ ਨਹੀਂ ਦਿੱਤਾ ਹੈਗਾ, ਸਿਰਫ ਇਕੱਲੇ ਮੀਟਿੰਗਾਂ ਦੇ ਰਹੇ ਨੇ। ਹੁਣ ਵੀ ਸਿਰਫ ਇਹ ਕਹਿਣਾ ਕਿ ਸਾਡੇ ਨਾਲ ਮੀਟਿੰਗ ਕਰ ਲਓ, ਮੀਟਿੰਗਾਂ ਕਰਕੇ ਹੀ ਕਰਾਂਗੇ, ਸਾਨੂੰ ਜੇ ਤੁਸੀਂ ਦੇਣਾ ਕੋਈ ਚਿੱਠੀ ਪੱਤਰ ਦਿਓ।
ਜੇ ਮੰਗਾਂ ਨਹੀਂ ਮੰਨੀਆਂ ਗਈਆਂ, ਅਗਲਾ ਸੰਘਰਸ਼ ਕੀ ਹੋਵੇਗਾ?
ਜੇਕਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਸੈਂਟਰ ਬਾਡੀ ਵੱਲੋਂ ਜੋ ਵੀ ਸਾਨੂੰ 27 ਦੇ 27 ਡਿਪੂਆਂ ਵੱਲੋਂ ਪ੍ਰੋਗਰਾਮ ਆਊਗਾ, ਜਿਵੇਂ ਕਿ ਹਾਈਵੇ ਰੋਡ ਜਾਮ ਕਰਨਾ ਤੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਇਹਨਾਂ ਦਾ ਭੰਡੀ ਪ੍ਰਚਾਰ ਕਰਨਾ, ਹੋਰ ਵੀ ਤਿੱਖੇ ਐਕਸ਼ਨ ਕੀਤੇ ਜਾਣਗੇ।
ਮੇਰਾ ਨਾਮ ਹਰਕੇਸ਼ ਕੁਮਾਰ ਵਿੱਕੀ ਹੈ ਜੀ, Punjab roadways Punbus PRTC contract worker union ਦੇ ਸੂਬੇ ਦਾ ਮੀਤ ਪ੍ਰਧਾਨ ਹੈ ਜੀ। ਮੈਂ ਜਿਹੜਾ ਅੱਜ ਅਸੀਂ ਰੋਸ ਮਾਰਚ ਕਰ ਰਹੇ ਹਾਂਗੇ, ਉਹ ਸਾਡੇ ਵਰਕਰਾਂ ਦੇ ਵਿੱਚ, ਸਾਡੇ ਭਰਾਵਾਂ ਦੇ ਵਿੱਚ ਗੁੱਸਾ ਹੈਗਾ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨਾਲ ਘੱਟ ਤੋਂ ਘੱਟ 20 ਤੋਂ 25 ਮੀਟਿੰਗਾਂ ਕਰ ਚੁੱਕੇ ਹਾਂ। ਪੈਨਲ ਮੀਟਿੰਗਾਂ ਸਾਡੀਆਂ ਉੱਚ ਅਧਿਕਾਰੀਆਂ ਨਾਲ, ਮਾਣਯੋਗ ਟਰਾਂਸਪੋਰਟ ਮੰਤਰੀ ਜੀ ਨਾਲ, ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਹੋਈਆਂ ਨੇ ਪਿਛਲੇ ਸਮੇਂ 'ਚ। ਸੋ 1 ਜੁਲਾਈ ਨੂੰ ਪਿਛਲੇ ਸਮੇਂ 'ਚ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਹੋਈ ਸੀ। ਉਹਨਾਂ ਨੇ 1 ਮਹੀਨੇ ਦਾ ਸਮਾਂ ਦਿੱਤਾ ਸੀ ਵੀ 1 ਮਹੀਨੇ ਦੇ ਵਿੱਚ ਵਿੱਚ ਤੁਹਾਡੀ ਜਿਹੜੀ ਪਾਲਿਸੀ ਹੈ ਉਹ ਬਣ ਕੇ ਆਏਗੀ। ਉਹਨਾਂ ਨੇ ਕਮੇਟੀ ਨੂੰ ਆਦੇਸ਼ ਦਿੱਤੇ ਸੀ ਤੇ ਸਾਡੇ ਜਿਹੜੇ ਉੱਚ ਅਧਿਕਾਰੀ ਨੇਗੇ ਉਹਨਾਂ ਦੀ ਡਿਊਟੀ ਲਾਈ ਸੀ, ਇੱਕ ਕਮੇਟੀ ਬਣਾਈ ਸੀ। ਲਗਭਗ 4 ਤੋਂ 5 ਮਹੀਨੇ ਬੀਤ ਜਾਣ ਦੇ ਬਾਵਜੂਦ ਅਸੀਂ ਦੁਬਾਰਾ ਫਿਰ ਸੰਘਰਸ਼ਾਂ ਦੇ ਰਾਹ ਪਏ ਤੇ ਉਸ ਤੋਂ ਬਾਅਦ ਦੁਬਾਰਾ ਫਿਰ ਸਾਡੀਆਂ ਮਾਣਯੋਗ ਟਰਾਂਸਪੋਰਟ ਮੰਤਰੀ ਦੇ ਉੱਚ ਅਧਿਕਾਰੀਆਂ ਨਾਲ ਮੀਟਿੰਗਾਂ ਹੋਈਆਂ, ਪਰ ਉਹ ਮੀਟਿੰਗਾਂ ਦੇ ਵਿੱਚ ਕਿਤੇ ਨਾ ਕਿਤੇ ਖਾਨਾ ਪੂਰਤੀ ਕੀਤੀ ਗਈ ਹੈ ਤੇ ਲਗਭਗ ਜਿਹੜੇ ਸਾਡੇ ਕੰਮ ਆ, ਕੱਚੇ ਕੰਮ ਆ, ਉਹਨਾਂ ਦੇ ਵਿੱਚ ਨਿਰਾਸ਼ਾ ਜਿਹੜੀ ਆਈ ਹੈਗੀ, ਕਿਉਂਕਿ ਜਿਹੜੇ ਲਾਸਟ ਦੇ ਵਿੱਚ ਮੀਟਿੰਗ ਹੋਣੀ ਸੀ ਮਾਣਯੋਗ ਮੁੱਖ ਮੰਤਰੀ ਸਾਹਿਬ ਨਾਲ ਹੋਣੀ ਸੀ, ਉਹਨਾਂ ਵੱਲੋਂ ਕੀਤੇ ਗਏ ਮੈਸੇਜ ਨੂੰ ਵੀ ਇਹ ਜਿਹੜੀ ਸਰਕਾਰ ਹੈ ਤੇ ਮੈਨੇਜਮੈਂਟ ਹੈ ਉਹ ਕਿਤੇ ਨਾ ਕਿਤੇ ਭੱਜਦੀ ਦਿਖਾਈ ਦਿੱਤੀ ਹੈ, ਜਿਸ ਕਰਕੇ ਸਾਡੇ ਜਿਹੜੇ ਭਰਾਵਾਂ ਦੇ ਵਿੱਚ ਰੋਸ ਸੀ। ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਤੇ ਆਮ ਪਬਲਿਕ ਨੂੰ ਜਾਣੂ ਕਰਵਾਉਣ ਆਏ ਹਾਂ ਵੀ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਦੋਂ ਸੱਤਾ ਵਿੱਚ ਆਈ ਸੀ, ਆਉਣ ਤੋਂ ਪਹਿਲਾਂ ਇੱਕ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਵਿਧਾਨ ਸਭਾ ਦੇ ਵਿੱਚ ਬੋਲੇ ਸੀ ਮਾਣਯੋਗ ਮੁੱਖ ਮੰਤਰੀ ਸਾਹਿਬ ਵੀ ਪਹਿਲੀ ਵਿਧਾਨ ਸਭਾ ਦੀ ਮੀਟਿੰਗ ਦੇ ਵਿੱਚ ਅਸੀਂ ਜਿਹੜੇ ਕੱਚੇ ਕੰਮ ਇਹਨਾਂ ਨੂੰ ਪੱਕੇ ਕਰਾਂਗੇ, ਠੇਕੇਦਾਰ ਜਿਹੜੇ ਵਿਚੋਲੇ ਰੱਖੇ ਗਏ ਆ ਪਿਛਲੇ ਸਮੇਂ 'ਚ ਉਹਨਾਂ ਨੂੰ ਬਾਹਰ ਕੱਢਾਂਗੇ। ਅੱਜ ਉਹੀ ਵਿਚੋਲੇ ਆ ਜਿਹੜੇ ਕੱਚੇ ਕਾਮਿਆਂ ਨੂੰ ਲੁੱਟ ਕੇ ਮੰਤਰੀਆਂ ਦੀਆਂ ਜੇਬਾਂ ਭਰ ਰਿਹਾ, ਮੰਤਰੀਆਂ ਦੀਆਂ ਕੋਠੀਆਂ ਭਰ ਰਿਹਾ ਤੇ ਸਾਡੇ ਕੱਚੇ ਮੁਲਾਜ਼ਮਾਂ ਦਾ ਖੂਨ ਚੂਸ ਰਿਹਾ। ਇੱਥੋਂ ਤੱਕ ਕਿ ਸਾਡੇ ਜਿਹੜੇ ਕੱਚੇ ਮੁਲਾਜ਼ਮਾਂ ਉਹਨਾਂ ਨੂੰ ਆਊਟਸੋਰਸ ਤੇ ਠੇਕੇਦਾਰੀ ਸਿਸਟਮ ਦੇ ਵਿੱਚ ਦੋ ਦੋ ਤਨਖਾਹਾਂ ਦਿੱਤੀਆਂ ਜਾ ਰਹੀਆਂ। ਨਾਲ ਦੀ ਨਾਲ ਅਸੀਂ ਪਬਲਿਕ ਦੀ ਸਹੂਲਤ ਵਾਸਤੇ ਬੱਸਾਂ ਦੀ ਮੰਗ ਕੀਤੀ ਸੀ ਪਿਛਲੇ ਸਮੇਂ 'ਚ। ਲਗਭਗ 3 ਸਾਲ ਬੀਤ ਜਾਣ ਦੇ ਬਾਵਜੂਦ ਵੀ ਹਾਲ ਤੱਕ ਇੱਕ ਵੀ ਬੱਸ ਹੈ ਜਿਹੜੀ ਵਿਭਾਗ ਦੇ ਵਿੱਚ, ਨਾ ਪੀਆਰਟੀਸੀ ਦੇ ਵਿੱਚ ਨਾ ਪਨਬੱਸ ਦੇ ਵਿੱਚ, ਦੋਨਾਂ ਵਿਭਾਗਾਂ ਦੇ ਵਿੱਚ ਕੋਈ ਵੀ ਬੱਸ ਜਿਹੜੀ ਇਹ ਸਰਕਾਰ ਵੱਲੋਂ ਪਾਈ ਨਹੀਂ ਗਈ।
ਇੱਥੋਂ ਤੱਕ ਕਿ ਜਿਹੜੇ ਸਾਡੇ ਕੱਚੇ ਮੁਲਾਜ਼ਮ ਨੇ, ਇਹਨਾਂ ਨੂੰ ਨਜਾਇਜ਼ ਕਟੌਤੀਆਂ ਪਾਈਆਂ ਜਾ ਰਹੀਆਂ ਨੇ, ਤੰਗ ਪਰੇਸ਼ਾਨ ਕੀਤਾ ਜਾ ਰਿਹਾ ਮੈਨੇਜਮੈਂਟ ਵੱਲੋਂ। ਤਰ੍ਹਾਂ ਤਰ੍ਹਾਂ ਦੇ ਜਿਹੜੇ ਦੋਸ਼ ਨੇ ਮੈਨੇਜਮੈਂਟ ਤੇ ਲੱਗਦੇ ਰਹੇ ਨੇ ਸਮੇਂ-ਸਮੇਂ ਤੇ, ਜਿਸ ਕਰਕੇ ਸਾਡੇ ਭਰਾਵਾਂ ਦੇ ਵਿੱਚ, ਸਾਡੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਰੋਸ ਹੈ। ਰੋਸ ਨੂੰ ਦੇਖਦੇ ਹੋਏ ਸਾਡੇ ਜਿਹੜੇ ਪਨਬੱਸ ਦਾ ਅਦਾਰਾ ਤੇ ਪੀਆਰਟੀਸੀ ਦਾ ਅਦਾਰਾ, ਦੋਨੇ ਅਦਾਰਿਆਂ ਦੇ ਜਿਹੜੇ ਕੱਚੇ ਮੁਲਾਜ਼ਮ ਹੈ, ਇਕੱਠੇ ਹੋ ਕੇ ਸੰਘਰਸ਼ ਕਰਨ ਲਈ ਮਜਬੂਰ ਹੋਇਆ। ਅੱਜ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਸੁੱਤੀ ਪਈ ਆ, ਉਹਨੂੰ ਜਗਾਉਣਾ ਆ, ਆਪਦੀ ਹੱਕੀ ਤੇ ਜਾਇਜ਼ ਮੰਗਾਂ ਮਨਵਾਉਣ ਵਾਸਤੇ ਅੱਜ ਉਰੇ ਜਿਹੜਾ ਰੋਸ ਪ੍ਰਦਰਸ਼ਨ ਵਿੱਚ ਹਾਜ਼ਰ ਹੋਇਆ ਜੀ।
ਹਰਪਾਲ ਸਿੰਘ ਜੀ, ਸਹਾਇਕ ਸੂਬਾ ਆਗੂ, ਪਨਬੱਸ ਪੀਆਰਟੀਸੀ ਕੰਟਰੈਕਟ ਵਰਕਰ ਯੂਨੀਅਨ ਬਰਨਾਲਾ। ਤੇ ਜੋ ਵੀ ਅੱਜ ਇਹ ਰੋਸ ਮਾਰਚ ਹੋ ਰਿਹਾ ਹੈਗਾ, ਉਹ ਜਿਹੜੀਆਂ ਸਾਡੀਆਂ ਮੰਗਾਂ ਨੂੰ ਨਾ ਲਾਗੂ ਕਰਦੇ ਹੋਏ ਬਾਰ-ਬਾਰ ਮੀਟਿੰਗਾਂ ਕਰਕੇ ਸਾਨੂੰ ਹਰ ਇੱਕ ਮੀਟਿੰਗ ਤੇ ਕੋਈ ਨਾ ਕੋਈ ਲਾਰਾ ਲਾ ਕੇ ਸਾਨੂੰ ਕਿਤੇ ਨਾ ਕਿਤੇ ਜੋ ਵੀ ਸਾਡੀ ਮੰਗ ਹੁੰਦੀ ਸੀ ਉਸ ਮੰਗ ਨੂੰ ਨਕਾਰਿਆ ਗਿਆ, ਜਿਸ ਦੇ ਰੋਸ ਵਜੋਂ ਅੱਜ ਅਸੀਂ ਜਿਹੜਾ ਇਹ ਇੱਥੋਂ ਬਰਨਾਲਾ ਡਿਪੂ ਤੋਂ ਸ਼ੁਰੂ ਕਰਕੇ ਪਿੰਡਾਂ ਵਿੱਚ ਦੀ ਹੁੰਦੇ ਹੋਏ ਤੇ ਜਿਵੇਂ ਸੰਘੇੜਾ, ਹੋਰ ਕੱਟੂ ਵਾਲੀਆਂ, ਇੱਧਰ ਸੰਘੇੜੇ ਪਿੰਡਾਂ ਵਿੱਚ ਦੀ ਹੁੰਦੇ ਹੋਏ, ਕੰਗਮੜ ਨੰਗਲ ਖੇੜੀ ਹੋ ਕੇ ਜਿਹੜਾ ਬਰਨਾਲਾ ਸ਼ਹਿਰ ਬਾਜ਼ਾਰ ਵਿੱਚ ਦੀ ਹੁੰਦੇ ਹੋਏ, ਨਾਅਰੇਬਾਜ਼ੀ ਕਰਦੇ ਹੋਏ ਤੇ ਆ ਕੇ ਜਿਹੜਾ ਬਰਨਾਲਾ ਡਿਪੂ ਦੇ ਵਿੱਚ ਹੀ ਸਮਾਪਤੀ ਕਰਾਂਗੇ।
ਜੇ ਗੱਲ ਕਰੀਏ, ਹਰ ਵਾਰ ਤੁਹਾਡੇ ਨਾਲ ਧਰਨੇ ਵੀ ਲਗਾਏ ਜਾਂ ਮੁਜ਼ਾਹਰੇ ਵੀ ਕੀਤੇ ਜਾ ਰਹੇ, ਫਿਰ ਵੀ ਮੰਗਾਂ ਪੂਰੀਆਂ ਜਿਹੜੇ ਤੁਹਾਡੇ ਮੰਨੀਆਂ ਹੋਈਆਂ ਮੰਗਾਂ ਉਹ ਨਹੀਂ ਪੂਰੀਆਂ ਹੁੰਦੀਆਂ, ਇਹਨੂੰ ਕਿਵੇਂ ਦੇਖਦੇ ਹੋ?
ਜਿਹੜੀਆਂ ਮੰਨੀਆਂ ਹੋਈਆਂ ਮੰਗਾਂ ਸਾਡੀਆਂ ਪੂਰੀਆਂ ਨਹੀਂ ਹੁੰਦੀਆਂ, ਉਹ ਜੇ ਮੰਗਾਂ ਮੰਨੀਆਂ ਪੂਰੀਆਂ ਨਹੀਂ ਹੁੰਦੀਆਂ ਤਾਂ ਹੀ ਤਾਂ ਇਸ ਰੋਸ ਵਿੱਚ ਅਸੀਂ ਪੂਰਾ ਤਿੱਖਾ ਸੰਘਰਸ਼ ਕਰ ਰਹੇ ਹਾਂ। ਇਹ ਦੂਜਾ ਦੇ ਹੋਰ ਵੀ ਤਿੱਖਾ ਸੰਘਰਸ਼ ਕਰਾਂਗੇ।